ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਕੱਪੜੇ ਆਪਾਂ ਨੇ ਡੋਬ ਤੇ, ਇੱਧਰ ਡੋਬ ਤੇ, ਤੇ ਕੁਛ ਆਹ, ਕੁਛ ਆਹ। ਹੁਣ ਆਪਾਂ ਇਹ ਮਾਂਜਦੇ ਹਾਂ ਭਾਂਡੇ। ਚਾਹ ਆਪਾਂ ਨੇ ਬਣਾ ਲਈ ਆ, ਪੀ ਲਈ ਆ, ਹਨਾ। ਚਾਹ ਪੀ ਲਈ, ਆਟਾ ਗੁੰਨ ਕੇ ਰੱਖਤਾ ਮੈਂ, ਮੁੱਕੀ ਜਿੰਨੀ ਆ, ਦੁਬਾਰੇ ਉਰੀ ਆ ਮੈਂ ਹਲੇ। ਹੁਣ ਇਹ ਸਮਾਨ ਚੱਕਦਾ ਆਪਾਂ। ਭਾਂਡੇ ਢੀਂਡੇ ਮਾਂਜਦੇ ਹਾਂ। ਲੋ ਜੀ, ਹੁਣ ਭਾਂਡੇ ਢੀਂਡੇ ਮਾਂਜ ਲਈਏ, ਸਾਂਭ ਕੇ ਰੱਖਾਂਗੇ ਫਿਰ। ਲੈ ਕੇ ਗਿਆ ਸੀਗਾ ਬੇਟਾ ਜਿਹੜੇ, ਸਾਰੇ ਸਮਾਨ ਚੱਕ ਲਿਆਏ, ਬਿਸਤਰਾ ਤੇ ਭਾਂਡੇ ਢੀਂਡੇ ਚੱਕ ਲਿਆਂਦੇ, ਹੁਣ ਧੋ ਦੇਣਾ ਤੇ ਫਿਰ ਮਿਲਦੇ ਆਪਾਂ।
ਲੋ ਜੀ, ਇੱਧਰ ਇੰਨੀ ਭਾਰੀ ਚਾਦਰ ਨਿਚੋੜਨੀ ਬੜੀ ਔਖੀ ਆ। ਹੁਣ ਇਹਨੂੰ ਇੱਧਰ ਖਿੱਚ ਲੈਣੀ ਆ, ਇੱਧਰ ਸੁਕਾ ਲੈਣੀ ਆ ਪਾਣੀ ਮੈਂ 2 ਮਿੰਟ, 2 ਮਿੰਟ ਕੱਢ ਕੇ ਸੁਕਾ ਕੇ ਫਿਰ ਝੱਲ ਕੇ ਫਿਰ ਸੁਕਾ ਲੂੰਗੀ। ਭਾਰੀ ਬਹੁਤ ਆ, ਭਾਰੀ ਕੱਪੜੇ ਐਵੇਂ ਸੁਕਾ ਲੈਣੀ ਆ ਹੁਣ ਮੈਂ ਚਾਦਰਾਂ। ਇਹ ਸਿਆਲ ਵਾਲੀਆਂ ਬੇਟਾ ਲੈ ਕੇ ਆਇਆ ਕੱਪੜੇ ਜਿਹੜੇ ਧੋਤੇ ਨੇ, ਧੋ ਤਾ ਕੰਮ ਨਿਬੇੜਤਾ। ਮੈਂ ਬਾਹਰ ਦਿਖਾਉਣੀ ਆ, ਸਾਰੇ ਕੰਮ ਨਿਬੇੜਤਾ ਸਾਜਰੇ ਅੱਜ ਤਾਂ। ਸਾਜਰੇ ਸਾਜਰੇ ਕੰਮ ਨਿਬੜ ਗਿਆ ਆਪਣਾ। ਹੁਣ ਇਹਨੂੰ ਸੁਕਾ ਕੇ ਦੁਬਾਰੇ ਫਿਰ ਝੱਲਦੀ ਆ ਉੱਧਰ ਪਾਣੀ 'ਚ, ਇੱਧਰ ਝੱਲਦੀ ਆ। ਰੰਗ ਨੀਲ ਦਿੱਤਾ ਸੀ ਨੀਲੇ ਕੱਪੜਿਆਂ ਨੂੰ, ਇਹਦੇ ਕਰਕੇ ਫਿਰ ਇਹ 'ਚ ਝੱਲੂਗੀ। ਇੱਕ ਜਰਾਬ ਰਹਿ ਗਈ ਤੇ ਇੱਧਰੋਂ ਚੱਲੀ ਆ, ਮਸ਼ੀਨ ਚੱਲਦੀ ਆ ਆਪਣੀ।
ਰਹਿ ਗਏ, ਇੱਕ ਦੋ ਕੱਪੜੇ ਰਹਿ ਗਏ ਸੀਗੇ ਧੋਣ ਦੇ, ਸਾਫ ਸਫਾਈ ਕਰਤੀ ਆਪਾਂ ਨੇ। ਅੱਜ ਬਾਥਰੂਮ ਵੀ ਕਲੀਨ ਕਰਤਾ, ਦੇਖੋ ਚਮਕਾਤਾ ਨਾ ਅੱਜ, ਫੱਟੇ ਚੱਕ ਤੇ। ਤੇ ਲੋ ਜੀ, ਹਲੇ ਗਿੱਲਾ ਹੀ ਆ ਹਨਾ, ਹੁਣੇ ਕੰਮ ਨਿਬੇੜ ਕੇ ਹਟੀ ਆਂ, ਸਾਫ ਸੁਥਰਾ ਹੋ ਗਿਆ, ਚਮਕਾਂ ਮਾਰਦਾ ਅੱਜ ਬਾਥਰੂਮ ਆਪਣਾ। ਹੁਣ ਜਿਹੜੇ ਦੋ ਕੱਪੜੇ ਰਹਿ ਗਏ ਉਹ ਸੁੱਕਣੇ ਪਾ ਦਾਂ, ਫਿਰ ਕੰਮ ਨਿਬੇੜਤਾ। ਚਲੋ ਜੀ, ਵਧੀਆ ਕੰਮ ਨਿਬੜ ਗਿਆ ਆਪਣਾ। ਹੁਣ ਚੱਲੀਏ ਰਸੋਈ 'ਚ। ਰਸੋਈ 'ਚ ਇਹ ਰਹਿ ਗਏ ਆ, ਧੋ ਦਾਂ, ਮੈਟ ਧੋਊਂਗੀ ਮੈਂ ਬਾਅਦ 'ਚ ਹਨਾ। ਆਹ ਰਹਿ ਗਏ ਜਿਹੜੇ ਦੋ ਕੱਪੜੇ, ਕੱਢ ਦਾਂ ਹੁਣ ਮਸ਼ੀਨ 'ਚੋਂ, ਮੈਟ ਧੋਊਂਗੀ ਬਾਅਦ 'ਚ। ਚਲੋ ਜੀ, ਇਹਨਾਂ ਨੂੰ ਕੱਢ ਦਈਏ, ਕੱਢ ਕੇ ਸੁੱਕਣੇ ਪਾ ਦਈਏ, ਫੇਰ ਮਿਲਦੇ ਆ ਤੁਹਾਨੂੰ। ਹੁਣ ਤਾਂ ਬੱਦਲ ਵੀ ਨੇ ਹਨਾ, ਧੁੱਪ ਵੀ ਆ।
ਕੁਛ ਨਹੀਂ ਹੁੰਦਾ।
ਹਾਂ, ਇੰਨੀ ਤਾਂ ਨਹੀਂ, ਉਹ ਸੁੱਕ ਜਾਣਗੇ, ਚੱਲ ਕੰਮ ਨਿਬੜੂ। ਇੱਕ ਨਾ ਆਉਂਦੀ ਆ ਲੇਟ ਆਪਣੇ ਤਾਂ ਧੁੱਪ, ਦੁਪਹਿਰੇ ਆਊ 12-1 ਵਜੇ। ਇੱਧਰ ਹੋਵੇ, ਇੱਧਰ ਹੁਣ ਨੂੰ ਸੁੱਕ ਜਾਂਦੇ, ਕਿੰਨਾ ਫਰਕ ਪੈ ਜਾਂਦਾ ਫਿਰ। ਲਓ ਜੀ, ਕੱਪੜੇ ਧੋ ਕੇ ਸੁੱਕਣੇ ਪਾ ਤੇ, ਸੁੱਕਣਗੇ ਨਾ ਸੁੱਕਣਗੇ ਤਾਂ ਰੱਬ ਦੀ ਮਰਜ਼ੀ ਆ। ਬੱਦਲ ਬਹੁਤ ਹੋਇਆ ਪਿਆ। ਸਵੇਰ ਦੀ ਲੱਗੀ ਪਈ ਆਂ ਕੱਪੜੇ ਧੋਣ ਦੀ, ਕੱਲ੍ਹ ਵੀ ਧੋਏ, ਅੱਜ ਵੀ ਧੋਏ ਨੇ। ਲਓ ਜੀ, ਦੇਖਦੇ ਹਾਂ ਸੁੱਕਦੇ ਨੇ ਕਿ ਨਾ। ਅੱਜ ਬੱਦਲਬਾਈ ਹੋ ਗਈ ਤੇ ਅੱਜ ਬੇਟਾ ਇਹ ਕੱਪੜੇ ਚੱਕ ਲਿਆਇਆ, ਚਾਦਰਾਂ ਚੂਦਰਾਂ ਆਪਣੀਆਂ, ਇਹਦੀਆਂ ਗਰਮੀਆਂ ਗੁਰਮੀਆਂ ਦਾ ਸਮਾਨ ਚੱਕ ਲਿਆਇਆ ਇਹ। ਤੇ ਫਿਰ ਮੈਂ ਧੋਤਾ, ਅੱਜ ਕੰਮ ਨਿਬੇੜਤਾ। ਪਹਿਲਾਂ ਮੇਰੀ ਸਲਾਹ ਨਹੀਂ ਸੀਗੀ, ਹੁਣ ਮੈਂ ਧੋਤਾ, ਨਿਬੇੜਤਾ। ਹੁਣ ਮੈਂ ਜਾ ਰਹੀ ਹਾਂ ਕਿਤੇ, ਇਹ ਸਰਪ੍ਰਾਈਜ਼ ਆ ਕੇ ਦੱਸਾਂਗੇ ਹਨਾ, ਕਿੱਥੇ ਜਾਣਾ, ਕੀ ਕਰਨਾ, ਇਹ ਨਹੀਂ ਮੈਂ ਦੱਸਦੀ ਹਨਾ। ਤੇ ਬੈਗ ਚੱਕ ਲਿਆ ਮੈਂ, ਕੱਪੜੇ ਪਾ ਲਏ, ਸਿਰ ਵਾਹ ਲਿਆ, ਹੁਣ ਕੋਟੀ ਦੀ ਲਾ ਲਾਂ ਬਟਨ। ਤੇ ਲੋ ਜੀ, ਹੁਣ ਚੱਲੀਏ ਆਪਾਂ ਉੱਧਰ। ਸਟਾਰਟ ਕਰ ਲਿਆ ਬੇਟੇ ਨੇ ਮੋਟਰਸਾਈਕਲ, ਮੋਟਰਸਾਈਕਲ ਸਟਾਰਟ ਕਰ ਲਿਆ ਤੇ ਚੱਲੀਏ ਫਟਾਫਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।